ਸਤਿ ਸ਼੍ਰੀ ਅਕਾਲ ਜੀ ਦੋਸਤੋ, ਹਾਜ਼ਰ ਹੋਏ ਹਾਂ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੇ ਹਾਂ ਦੋਸਤੋ, ਬਾਕੀ ਕਹਾਣੀਆਂ ਦੀ ਤਰ੍ਹਾਂ ਤੁਹਾਨੂੰ ਇਹ ਕਹਾਣੀ ਵੀ ਬਹੁਤ ਪਸੰਦ ਆਵੇਗੀ ਅਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਅੱਗੇ ਵੀ ਲਾਈਕ ਸ਼ੇਅਰ ਜ਼ਰੂਰ ਕਰਦੇ ਹੋਵੋਗੇ। ਦੋਸਤੋ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਕਹਾਣੀ। ਵੱਡੇ ਘਰ ਦੀ ਲੜਕੀ ਜਸਲੀਨ, ਜੋ ਸਦਾ ਹਾਸਿਆਂ ਨਾਲ ਘਿਰੀ ਰਹਿੰਦੀ ਸੀ, ਆਪਣੇ ਵਿਆਹ ਦੀ ਰਾਤ ਨੂੰ ਇੱਕ ਨਵੀਂ ਜ਼ਿੰਦਗੀ ਦੇ ਸੁਪਨੇ ਦੇਖ ਰਹੀ ਸੀ। ਉਸ ਦਾ ਵਿਆਹ ਅਨਮੋਲ ਨਾਲ ਹੋਇਆ, ਜੋ ਪਿੰਡ ਦਾ ਬਹੁਤ ਹੀ ਮਾਣਯੋਗ ਬੰਦਾ ਸੀ। ਉਹ ਦੋਵੇਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸਨ ਅਤੇ ਆਪਣੇ ਵਿਆਹ ਨੂੰ ਲੈ ਕੇ ਬਹੁਤ ਉਤਸ਼ਾਹਿਤ ਸਨ। ਜਸਲੀਨ ਦੀ ਮਾਂ ਨੇ ਉਸ ਨੂੰ ਸਦਾ ਹੀ ਦੱਸਿਆ ਸੀ ਕਿ ਵਿਆਹ ਸਿਰਫ਼ ਇੱਕ ਰਸਮ ਹੀ ਨਹੀਂ, ਸਗੋਂ ਇਹ ਇੱਕ ਨਵਾਂ ਸੰਸਾਰ ਹੁੰਦਾ ਹੈ। ਇਸ ਨਵੇਂ ਸੰਸਾਰ ਵਿੱਚ ਸਬਕ ਸਿੱਖਣ ਦੀ ਲੋੜ ਹੁੰਦੀ ਹੈ ਅਤੇ ਪਿਆਰ ਅਤੇ ਸਬਰ ਨਾਲ ਹਰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਵਿਆਹ ਤੋਂ ਬਾਅਦ ਜਸਲੀਨ ਅਤੇ ਅਨਮੋਲ ਦੀ ਜ਼ਿੰਦਗੀ ਬੜੀ ਵਧੀਆ, ਖੁਸ਼ੀਆਂ ਭਰੀ ਗੁਜ਼ਰ ਰਹੀ ਸੀ। ਪਿੰਡ ਵਿੱਚ ਉਹਨਾਂ ਦਾ ਇੱਕ ਛੋਟਾ ਜਿਹਾ ਘਰ ਸੀ, ਜਿਸ ਨੂੰ ਉਹ ਦੋਵੇਂ ਮਿਲ ਕੇ ਆਪਣੇ ਪਿਆਰ ਨਾਲ ਸਜਾਉਂਦੇ ਸੀ। ਹਰ ਸਵੇਰ ਜਸਲੀਨ ਅਨਮੋਲ ਲਈ ਪਰੌਂਠੇ ਬਣਾਉਂਦੀ ਸੀ ਅਤੇ ਅਨਮੋਲ ਉਸ ਦੇ ਬਣਾਏ ਖਾਣੇ ਦੀ ਤਾਰੀਫ਼ ਕਰਦਾ ਸੀ। ਇਸ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਬਹੁਤ ਸੁੰਦਰ ਲੰਘਦੀ ਸੀ। ਪਰ ਜ਼ਿੰਦਗੀ ਸਦਾ ਇੱਕੋ ਜਿਹੀ ਨਹੀਂ ਰਹਿੰਦੀ। ਇੱਕ ਦਿਨ ਅਨਮੋਲ ਦੇ ਕੰਮ ਦੀ ਜਗ੍ਹਾ ਤੋਂ ਇੱਕ ਮੋਟੀ ਚਿੱਠੀ ਆਈ। ਉਹ ਚਿੱਠੀ ਦੇਖ ਕੇ ਅਨਮੋਲ ਦੇ ਚਿਹਰੇ ਦਾ ਰੰਗ ਉੱਡ ਗਿਆ। ਚਿੱਠੀ ਵਿੱਚ ਲਿਖਿਆ ਸੀ ਕਿ ਕੰਪਨੀ ਦੇ ਖਰਾਬ ਹਾਲਾਤਾਂ ਕਰਕੇ ਕਈ ਕਰਮਚਾਰੀਆਂ ਨੂੰ ਕੰਪਨੀ 'ਚੋਂ ਕੱਢਿਆ ਜਾ ਰਿਹਾ ਹੈ ਅਤੇ ਉਸ ਵਿੱਚ ਅਨਮੋਲ ਦਾ ਨਾਮ ਵੀ ਸੀ। ਇਸ ਖ਼ਬਰ ਨੇ ਦੋਵਾਂ ਨੂੰ ਹਿਲਾ ਕੇ ਰੱਖ ਦਿੱਤਾ ਅਤੇ ਮਾਨੋ ਜ਼ਿੰਦਗੀ ਵਿੱਚ ਕੋਈ ਭੂਚਾਲ ਆ ਗਿਆ ਹੋਵੇ। ਅਨਮੋਲ ਦੀ ਨੌਕਰੀ ਜਾਣ ਨਾਲ ਘਰ ਦੇ ਹਾਲਾਤ ਕਾਫ਼ੀ ਖਰਾਬ ਹੋ ਗਏ ਸਨ। ਘਰ ਦੇ ਖਰਚੇ ਕੱਢਣ ਲਈ ਜਸਲੀਨ ਨੂੰ ਵੀ ਕੰਮ ਕਰਨਾ ਪਿਆ। ਉਹ ਘਰ-ਘਰ ਜਾ ਕੇ ਸਿਲਾਈ ਦਾ ਕੰਮ ਕਰਦੀ ਸੀ ਤੇ ਜੋ ਵੀ ਕਮਾਈ ਹੁੰਦੀ, ਉਸ ਨਾਲ ਘਰ ਦੇ ਖਰਚੇ ਚਲਾਉਂਦੀ ਸੀ। ਏਦਾਂ ਹੌਲੀ-ਹੌਲੀ ਸਮਾਂ ਲੰਘਦਾ ਗਿਆ, ਪਰ ਅਨਮੋਲ ਨੂੰ ਕੋਈ ਵੀ ਨਵੀਂ ਨੌਕਰੀ ਨਹੀਂ ਮਿਲੀ। ਉਹ ਵਿਹਲਾ ਘਰ ਬੈਠਾ ਬੇਕਾਰੀ ਮਹਿਸੂਸ ਕਰਦਾ ਸੀ। ਉਸ ਦੀ ਇਹ ਹਾਲਤ ਦੇਖ ਕੇ ਜਸਲੀਨ ਦੀਆਂ ਅਕਸਰ ਅੱਖਾਂ ਭਰ ਆਉਂਦੀਆਂ ਸਨ, ਪਰ ਉਹ ਹਮੇਸ਼ਾ ਅਨਮੋਲ ਨੂੰ ਹੌਸਲਾ ਦਿੰਦੀ ਰਹਿੰਦੀ ਸੀ। ਇੱਕ ਦਿਨ ਜਦੋਂ ਅਨਮੋਲ ਬਹੁਤ ਹੀ ਉਦਾਸ ਸੀ ਤਾਂ ਜਸਲੀਨ ਨੇ ਉਸ ਨੂੰ ਹੌਸਲਾ ਦਿੰਦਿਆਂ ਕਿਹਾ ਕਿ ਜ਼ਿੰਦਗੀ ਵਿੱਚ ਉਤਰਾਅ ਅਤੇ ਚੜ੍ਹਾਅ ਆਉਂਦੇ ਰਹਿੰਦੇ ਹਨ। ਸਾਨੂੰ ਇਹਨਾਂ ਨੂੰ ਸਬਰ ਨਾਲ ਸਹਿਣਾ ਪੈਂਦਾ ਹੈ। ਇੱਕ ਸਵੇਰ ਜਸਲੀਨ ਦੀ ਤਬੀਅਤ ਕਾਫ਼ੀ ਖਰਾਬ ਹੋ ਗਈ ਤਾਂ ਉਸ ਦਾ ਪਤੀ ਅਨਮੋਲ ਉਸ ਨੂੰ ਡਾਕਟਰ ਕੋਲ ਲੈ ਗਿਆ। ਡਾਕਟਰ ਨੇ ਕਿਹਾ ਕਿ ਉਸ ਦੇ ਸਰੀਰ ਵਿੱਚ ਕੁਝ ਗੰਭੀਰ ਸਮੱਸਿਆਵਾਂ ਹਨ ਅਤੇ ਉਸ ਨੂੰ ਹਸਪਤਾਲ ਵਿੱਚ ਹੀ ਦਾਖਲ ਕਰਨਾ ਪਵੇਗਾ। ਇਹ ਸੁਣ ਕੇ ਅਨਮੋਲ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਦੇ ਲਈ ਇਹ ਇੱਕ ਹੋਰ ਵੱਡਾ ਝਟਕਾ ਸੀ। ਹਸਪਤਾਲ ਵਿੱਚ ਦਿਨ ਰਾਤ ਇੱਕ ਹੋ ਗਏ। ਅਨਮੋਲ ਜਸਲੀਨ ਦੀ ਦੇਖਭਾਲ ਕਰਦਾ ਸੀ ਅਤੇ ਉਸ ਦੀ ਤਬੀਅਤ ਖਰਾਬ ਦੇਖ ਕੇ ਉਸ ਦਾ ਦਿਲ ਕਮਜ਼ੋਰ ਹੋ ਜਾਂਦਾ ਸੀ। ਇੱਕ ਰਾਤ ਜਦੋਂ ਜਸਲੀਨ ਹੋਸ਼ ਵਿੱਚ ਸੀ, ਉਸ ਨੇ ਅਨਮੋਲ ਨੂੰ ਕਿਹਾ, "ਅਨਮੋਲ, ਮੇਰੇ ਤੋਂ ਬਾਅਦ ਤੁਸੀਂ ਹਿੰਮਤ ਨਾ ਹਾਰਨਾ। ਸਾਨੂੰ ਬਚਪਨ ਤੋਂ ਸਿਖਾਇਆ ਗਿਆ ਸੀ ਕਿ ਜੋ ਵੀ ਹੁੰਦਾ ਹੈ ਠੀਕ ਲਈ ਹੀ ਹੁੰਦਾ ਹੈ। ਸਾਡੀ ਕਿਸਮਤ ਵਿੱਚ ਜੋ ਵੀ ਹੈ, ਉਹ ਸਾਨੂੰ ਮੰਨਣਾ ਹੀ ਪੈਂਦਾ ਹੈ।
ਅਨਮੋਲ ਨੇ ਜਸਲੀਨ ਦੇ ਇਹ ਸ਼ਬਦ ਹਮੇਸ਼ਾ ਲਈ ਆਪਣੇ ਦਿਲ ਦੇ ਵਿੱਚ ਵਸਾ ਲਏ। ਕਈ ਮਹੀਨੇ ਹਸਪਤਾਲ ਵਿੱਚ ਬੀਤਣ ਤੋਂ ਬਾਅਦ ਇੱਕ ਰਾਤ ਜਸਲੀਨ ਦੀ ਹਾਲਤ ਬਹੁਤ ਗੰਭੀਰ ਹੋ ਗਈ। ਡਾਕਟਰਾਂ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਲੱਖਾਂ ਕੋਸ਼ਿਸ਼ਾਂ ਦੇ ਬਾਅਦ ਵੀ ਡਾਕਟਰ ਜਸਲੀਨ ਨੂੰ ਬਚਾ ਨਾ ਸਕੇ। ਜਸਲੀਨ ਦੇ ਦੇਹਾਂਤ ਨਾਲ ਅਨਮੋਲ ਦੀ ਜ਼ਿੰਦਗੀ ਵਿੱਚ ਇੱਕ ਬਹੁਤ ਵੱਡਾ ਖਲਾਅ ਪੈਦਾ ਹੋ ਗਿਆ। ਅਨਮੋਲ ਲਈ ਇਹ ਇੱਕ ਅਸਹਿਣ ਦੁੱਖ ਸੀ। ਉਸ ਦਾ ਹਰ ਪਲ ਬਿਨਾਂ ਜਸਲੀਨ ਦੇ ਬੜੀ ਮੁਸ਼ਕਲ ਨਾਲ ਲੰਘਦਾ ਸੀ। ਪਰ ਉਸਨੇ ਆਪਣੇ ਆਪ ਨੂੰ ਸਮਝਾਇਆ ਕਿ ਜਸਲੀਨ ਕਦੇ ਵੀ ਉਸਨੂੰ ਹਾਰ ਮੰਨਣ ਨਹੀਂ ਦਿੰਦੀ ਸੀ। ਉਹ ਹਮੇਸ਼ਾ ਉਸਦੇ ਸਮਰਥਨ ਵਿੱਚ ਖੜ੍ਹੀ ਰਹਿੰਦੀ ਸੀ। ਫਿਰ ਉਸਨੇ ਜਸਲੀਨ ਦੇ ਸੁਪਨਿਆਂ ਨੂੰ ਪੂਰਾ ਕਰਨ ਲਈ ਆਪਣੇ ਕੰਮ ਵਿੱਚ ਮਗਨ ਹੋਣਾ ਸ਼ੁਰੂ ਕੀਤਾ। ਅਨਮੋਲ ਨੇ ਜਸਲੀਨ ਦੀ ਯਾਦ ਵਿੱਚ ਇੱਕ ਛੋਟਾ ਸਕੂਲ ਖੋਲ੍ਹਿਆ, ਜਿਸ ਦਾ ਨਾਮ ਉਸਨੇ ਜਸਲੀਨ ਮੈਮੋਰੀਅਲ ਸਕੂਲ ਰੱਖਿਆ। ਇਸ ਸਕੂਲ ਵਿੱਚ ਉਹ ਗਰੀਬ ਬੱਚਿਆਂ ਨੂੰ ਮੁਫ਼ਤ ਸਿੱਖਿਆ ਦਿੰਦਾ ਸੀ। ਇਹ ਉਸਦਾ ਜਸਲੀਨ ਲਈ ਇੱਕ ਤੋਹਫ਼ਾ ਸੀ, ਜੋ ਉਸ ਦੀ ਜ਼ਿੰਦਗੀ ਦਾ ਮਕਸਦ ਬਣ ਗਿਆ। ਸਾਲ ਬੀਤਦੇ ਗਏ ਅਤੇ ਫਿਰ ਅਨਮੋਲ ਦੀ ਮਿਹਨਤ ਦਾ ਫਲ ਮਿਲਿਆ। ਉਸ ਦਾ ਸਕੂਲ ਪਿੰਡ ਵਿੱਚ ਸਭ ਤੋਂ ਮਸ਼ਹੂਰ ਹੋ ਗਿਆ। ਅਨਮੋਲ ਹੁਣ ਵੀ ਜਸਲੀਨ ਦੀ ਯਾਦ ਵਿੱਚ ਰੋਜ਼ ਉਸ ਦੀ ਫੋਟੋ ਅੱਗੇ ਦੀਵਾ ਬਾਲਦਾ ਸੀ ਅਤੇ ਉਸ ਨੂੰ ਯਾਦ ਕਰਦਾ ਸੀ। ਪਰ ਹੁਣ ਉਸ ਨੂੰ ਇਹ ਸਮਝ ਆ ਚੁੱਕਿਆ ਸੀ ਕਿ ਜੀਵਨ ਦੇ ਹਰ ਪੜਾਅ ਨੂੰ ਹੱਸਦੇ ਹੋਏ ਕਬੂਲ ਕਰਨਾ ਚਾਹੀਦਾ ਹੈ, ਜਿਵੇਂ ਉਸ ਨੂੰ ਜਸਲੀਨ ਨੇ ਸਿਖਾਇਆ ਸੀ। ਇਸ ਕਹਾਣੀ ਦਾ ਅਰਥ ਇਹ ਹੈ ਕਿ ਜ਼ਿੰਦਗੀ ਵਿੱਚ ਜਿੰਨੀਆਂ ਵੀ ਮੁਸ਼ਕਲਾਂ ਆਉਣ, ਸਾਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ। ਪਿਆਰ, ਸਮਰਪਣ ਅਤੇ ਸਬਰ ਨਾਲ ਹਰ ਮੁਸ਼ਕਲ ਦਾ ਸਾਹਮਣਾ ਕੀਤਾ ਜਾ ਸਕਦਾ ਹੈ। ਜਸਲੀਨ ਦੀ ਜ਼ਿੰਦਗੀ ਅਨਮੋਲ ਲਈ ਹਮੇਸ਼ਾ ਪ੍ਰੇਰਨਾ ਦਾ ਸਰੋਤ ਰਹੀ ਅਤੇ ਉਹ ਹਮੇਸ਼ਾ ਉਸ ਦੇ ਸਬਕ ਯਾਦ ਰੱਖਦਾ ਸੀ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਆਸ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਕਰ ਦੇਣਾ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਾਡੀ ਕਹਾਣੀ ਨੂੰ ਸੁਣਨ ਲਈ ਸਮਾਂ ਕੱਢਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ।